ਸ਼ੈਲਰ ਦੇ ਮੁੱਦੇ ਨੂੰ ਲੈ ਕੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਉਕਤ ਵਿਅਕਤੀ ਨੇ ਕਿਹਾ ਕਿ ਉਸ ਦੇ ਘਰ ਨਾਲ ਸ਼ੈਲਰ ਲਗਾਇਆ ਗਿਆ ਹੈ, ਜੋ ਕਿ ਇੱਕ ਗੈਰਕਾਨੂੰਨੀ ਢੰਗ ਹੈ। ਉਹਨਾਂ ਕਿਹਾ ਕਿ ਇਹ ਘਰ 2017 ਵਿੱਚ ਬਣਾਇਆ ਗਿਆ ਅਤੇ ਉਸ ਦੇ ਘਰ ਨਾਲ ਸ਼ੈਲਰ 2024 ਵਿੱਚ ਲਾਇਆ ਗਿਆ ਹੈ। ਉਹਨਾਂ ਕਿਹਾ ਕਿ 1999 ਵਿੱਚ ਜਿਸ ਬੰਦੇ ਨੇ ਇਹ ਸ਼ੈਲਰ ਲਗਾਇਆ ਸੀ, ਉਸ ਦਾ ਕੰਮ ਚੱਲਿਆ ਨਹੀਂ ਸੀ। ਉਸ ਨੇ ਮਸ਼ੀਨਾਂ ਪੱਟ ਕੇ ਅਤੇ ਕੁਨੈਕਸ਼ਨ ਕੱਟ ਕੇ ਸ਼ੈਲਰ ਕਿਸੇ ਹੋਰ ਬੰਦੇ ਨੂੰ 2014 ਵਿੱਚ ਨਾਂ ਕਰ ਦਿੱਤਾ। ਉਹਨਾਂ ਕਿਹਾ ਕਿ ਉਹਨਾਂ ਨੇ ਵੀ 2014 ਨੂੰ ਇਸ ਦੇ ਨਾਲ ਇੱਕ ਪਲਾਂਟ ਲਿਆ ਸੀ, ਜਿਸ ਤੋਂ ਬਾਅਦ 2017 ਨੂੰ ਉੱਥੇ ਘਰ ਬਣਾ ਲਿਆ ਸੀ। ਇਸ ਦੌਰਾਨ ਉਹਨਾਂ ਨੂੰ ਬਤੌਰ ਇੱਕ ਸਰਕਾਰੀ ਮੁਲਾਜ਼ਮ ਕੋਈ ਵੀ ਪਰੇਸ਼ਾਨੀ ਨਹੀਂ ਸੀ। ਉਹਨਾਂ ਦਾ ਪਰਿਵਾਰ ਬਿਲਕੁਲ ਖੁਸ਼ੀ ਨਾਲ ਰਹਿ ਰਿਹਾ ਸੀ। ਪਰੰਤੂ 2022 ਵਿੱਚ ਉਸ ਬੰਦੇ ਨੇ 1999 ਵਾਲੇ ਦਸਤਾਵੇਜ਼ ਦਿਖਾ ਕੇ ਪ੍ਰਦੂਸ਼ਣ ਬੋਰਡ ਤੋਂ ਰਿਨਿਊ ਕਰਵਾ ਲਏ ਅਤੇ ਬਿਨਾਂ ਕਿਸੇ ਸਰਵੇਖਣ ਅਤੇ ਚੈਕਿੰਗ ਦੇ ਪ੍ਰਦੂਸ਼ਣ ਬੋਰਡ ਰਿਨਿਊ ਕਰ ਦਿੰਦਾ ਹੈ। ਉਹਨਾਂ ਕਿਹਾ ਕਿ 1999 ਤੋਂ ਲੈ ਕੇ 2024 ਤੱਕ ਜਨਸੰਖਿਆ ਕਿੰਨੀ ਵੱਧ ਚੁੱਕੀ ਹੈ, ਪਰੰਤੂ ਬਿਨਾਂ ਕਿਸੇ ਆਧਾਰ ਤੇ ਉਸ ਬੰਦੇ ਵੱਲੋਂ 2024 ਵਿੱਚ ਸ਼ੈਲਰ ਲਾਇਆ ਗਿਆ। ਉਹਨਾਂ ਕਿਹਾ ਕਿ ਉਸ ਨੇ ਦੁਬਾਰਾ ਤੋਂ ਮਸ਼ੀਨਾਂ ਖਰੀਦੀਆਂ ਅਤੇ ਕੁਨੈਕਸ਼ਨ ਲੈ ਲਿਆ। ਹੋਰ ਫੌਜੀ ਨੌਜਵਾਨ ਨੇ ਕੀ ਕਿਹਾ, ਦੇਖਦੇ ਹਾਂ।
ਜੈ ਹਿੰਦ ਦੋਸਤੋ, ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਮੈਨੂੰ ਅੱਜ ਇਹ ਮੁੱਦਾ ਚੁੱਕਣਾ ਪੈ ਰਿਹਾ ਹੈ, ਇਹ ਇੱਕ ਸੈਲਰ ਦਾ ਮੁੱਦਾ ਹੈ, ਜੋ ਮੇਰੇ ਘਰ ਦੇ ਨਾਲ ਇੱਕ ਸੈਲਰ ਲਾਇਆ ਗਿਆ, ਜੋ ਕਿ ਅਨਲੀਗਲ ਸੈਲਰ ਹੈ। ਮੈਂ ਉੱਥੇ ਘਰ 17 ਚ ਬਣਾਏ, ਇਹ ਸੈਲਰ 2024 ਦੇ ਵਿੱਚ ਲਾਇਆ ਗਿਆ। ਤੇ ਇਹਦਾ ਮੁੱਦਾ ਇਦਾਂ ਦਾ ਕਿ ਇਹ 99 ਵਿੱਚ ਕਿਸੇ ਬੰਦੇ ਦਾ ਸੈਲਰ ਸੀ ਬੁਢਲਾਡੇ ਵਿਖੇ। ਉਹ ਬੰਦੇ ਤੋਂ ਇਹ ਸੈਲਰ ਚੱਲਿਆ ਨਹੀਂ। ਉਹ ਬੰਦੇ ਨੇ ਇਹਦੀਆਂ ਮਸ਼ੀਨਾਂ ਪੱਟ ਕੇ, ਬਿਜਲੀ ਕਨੈਕਸ਼ਨ ਕੱਟ ਕੇ ਕਿਸੇ ਹੋਰ ਬੰਦੇ ਨੂੰ ਸੇਲ ਕੀਤਾ 2014 ਦੇ ਵਿੱਚ। 2014 ਦੇ ਵਿੱਚ ਵੀ ਇਹਨੂੰ ਪਲੇਨ ਤੌਰ ਤੇ ਸੇਲ ਕੀਤਾ ਗਿਆ, ਇਹਨੂੰ ਨਹਿਰੀ ਜ਼ਮੀਨ ਦੇ ਤੌਰ ਤੇ ਸੇਲ ਕੀਤਾ ਗਿਆ। ਉਸ ਤੋਂ ਬਾਅਦ ਮੈਂ ਵੀ ਉੱਥੇ 2014 ਦੇ ਵਿੱਚ ਹੀ ਪਲਾਟ ਲਿਆ ਨਾਲ ਲੱਗਵਾਂ, ਤੇ ਮੈਂ 2017 ਦੇ ਵਿੱਚ ਮਕਾਨ ਬਣਾ ਲਿਆ, ਕਿਉਂਕਿ ਮੈਨੂੰ ਕੋਈ ਦਿੱਕਤ ਨਹੀਂ ਸੀ ਉੱਥੇ, ਪਰੇਸ਼ਾਨੀ ਨਹੀਂ ਸੀ ਕਿ ਮੈਂ ਸਰਕਾਰੀ ਮੁਲਾਜ਼ਮ ਹੋਣ ਦੇ ਨਾਤੇ ਕੋਈ ਐਸੀ ਜਗ੍ਹਾ ਕਦੇ ਵੀ ਨਹੀਂ ਚੁਣਾਂਗਾ ਕਿ ਜਿੱਥੇ ਮੇਰੀ ਫੈਮਿਲੀ ਪਰੇਸ਼ਾਨ ਹੋਵੇ। ਤੇ ਮੈਂ 17 ਚ ਮਕਾਨ ਬਣਾਇਆ, 17, 18, 19, 20, 21, 22, 23, 22 ਤੱਕ ਮੇਰੀ ਫੈਮਿਲੀ ਪੂਰੀ ਖੁਸ਼ ਰਹਿ ਰਹੀ ਸੀ, ਠੀਕ ਹੈ। 22 ਚ ਇਹ ਬੰਦਾ ਕੀ ਕਰਦਾ ਹੈ, 99 ਵਾਲੇ ਡਾਕੂਮੈਂਟ ਦਿਖਾ ਕੇ ਉਸੇ ਸੈਲਰ ਦੇ ਪ੍ਰਦੂਸ਼ਣ ਬੋਰਡ ਤੋਂ ਰਿਨਿਊ ਕਰਵਾ ਲੈਂਦਾ ਹੈ। ਪ੍ਰਦੂਸ਼ਣ ਬੋਰਡ ਕੋਲ ਜਾ ਕੇ 99 ਵਾਲੇ, ਤੇ ਪ੍ਰਦੂਸ਼ਣ ਬੋਰਡ ਬਿਨਾਂ ਸਰਵੇ ਕੀਤੇ, ਬਿਨਾਂ ਦੇਖੇ ਉਹ ਚੀਜ਼ ਨੂੰ ਉੱਥੇ ਬੈਠੀ ਉਦੋਂ ਰਿਨਿਊ ਕਰ ਦਿੰਦੇ ਆ ਕਿ 99 ਦੀ ਪਬਲਿਕ ਜਿਹਦਾ ਜਨਸੰਖਿਆ ਔਰ 2024 ਦੀ ਉਹਨਾਂ ਨੂੰ ਜਨਸੰਖਿਆ ਨਹੀਂ ਪਤਾ ਲੱਗਦੀ ਕਿ ਕਿੰਨਾ ਵੱਧ ਚੁੱਕਿਆ ਹੋਵੇਗਾ। ਗਰਾਊਂਡ ਲੈਵਲ ਤੇ ਨਹੀਂ ਦੇਖਿਆ। ਇਹ ਜਿੰਨੀ ਜ਼ਮੀਨ ਹੈ ਪੂਰੀ ਸਾਰੀ ਨਗਰ ਨਿਗਮ ਦੇ ਅੰਡਰ ਹੈ, ਜਿੰਨੀ ਜ਼ਮੀਨ ਹੈ, ਠੀਕ ਹੈ। ਤੇ 24 ਚ ਇਹ ਬੰਦੇ ਨੇ ਸੈਲਰ ਲਾਇਆ, 24 ਚ ਦੁਬਾਰਾ ਕਨੈਕਸ਼ਨ ਲਿਆ, 24 ਚ ਇਹਦੇ ਮਸ਼ੀਨਾਂ ਲਈਆਂ। ਤੇ 24 ਸਾਨੂੰ ਪ੍ਰੋਬਲਮ ਆਈ, ਇਹ ਬੰਦੇ ਨੂੰ ਅਸੀਂ ਮਨਾ ਕੀਤਾ। ਇਹ ਬੰਦਾ ਸਾਡੇ ਘਰ ਆਇਆ, ਘਰ ਆ ਕੇ ਇਹ ਬੰਦੇ ਨੇ ਸਾਨੂੰ ਕੀ ਕਿਹਾ ਕਿ ਮੈਂ ਸਬਸਿਡੀ ਲੈਣੀ ਹੈ ਇਹਦੀ, ਇਹਨੂੰ ਚਲਾਉਂਦਾ ਨਹੀਂ ਹੈਗਾ, ਮੇਰਾ ਬਹੁਤ ਟਾਈਮ ਤੋਂ ਬੰਦ ਪਿਆ ਹੈ, ਮੈਂ ਇਹਦੀ ਓਨਲੀ ਸਬਸਿਡੀ ਲੈਣੀ ਹੈ।
ਗੁੰਮਰਾਹ ਕੀਤਾ ਗਿਆ ਇੱਕ ਤਰੀਕੇ ਦਾ ਸਾਨੂੰ। ਥੋੜੇ ਟਾਈਮ ਬਾਅਦ ਸਾਡੇ ਘਰ ਵਾਲੇ ਦਾ ਮੂੰਹ ਕਰਕੇ ਉਹਨੂੰ ਚਲਾ ਵੀ ਦਿੱਤਾ ਗਿਆ। ਇਹਦਾ ਪੂਰਾ ਕੂੜਾ ਕਰਕਟ, ਸੁਸਰੀ ਆਵਾਜ਼ ਇੰਨੀ ਕਿ ਸਾਡੇ ਬੱਚੇ ਰਾਤ ਨੂੰ ਸੌਂ ਨਹੀਂ ਰਹੇ, ਪੂਰੀ ਪੂਰੀ ਰਾਤ ਬੱਚੇ ਰੋ ਰਹੇ ਹੈ। ਅਸੀਂ ਦੇਸ਼ ਦੀ ਸੇਵਾ ਕਰੀਏ ਜਾਂ ਆਪਣੇ ਬੱਚੇ ਦੇਖੀਏ ਪਿੱਛੇ? ਇੱਕ ਸੈਨਿਕ ਨੂੰ ਬਾਰਡਰ ਤੇ ਹੋਣਾ ਚਾਹੀਦਾ, ਨਾ ਕਿ ਧਰਨਿਆਂ 'ਚ, ਨਾ ਕਿ ਕਚਹਿਰੀਆਂ 'ਚ ਹੋਣਾ ਚਾਹੀਦਾ। ਸੈਨਿਕ ਦੀ ਆਵਾਜ਼ ਪਹਿਲੇ ਤੇ ਸੁਣੀ ਜਾਵੇ। ਸਰਕਾਰ ਨੂੰ ਮੈਂ ਬੇਨਤੀ ਕਰਦਾ, ਇੱਕ ਸੈਨਾ ਦੇ ਜਵਾਨ ਨੂੰ ਸੀਮਿਤ ਹੀ ਛੁੱਟੀ ਮਿਲਦੀ ਹੈ, ਉਹਦੇ ਵਿੱਚ ਹੀ ਉਹਦੇ ਮੁੱਦੇ ਨੂੰ ਇੱਕ ਅੱਧੇ ਵਾਰੀ ਸੁਣਿਆ ਜਾਵੇ, ਨਾ ਕਿ ਉਹਨੂੰ ਵਾਰ-ਵਾਰ ਚੱਕਰ ਮਾਰਨੇ ਪੈਣ। ਜਦ 24 ਚ ਮੈਨੂੰ ਪ੍ਰੋਬਲਮ ਆਈ ਤਾਂ ਮੈਂ ਡੀਸੀ ਸਾਹਿਬ ਕੋਲ ਗਿਆ, ਡੀਸੀ ਸਾਹਿਬ ਨੂੰ ਇਹਦਾ ਪੂਰਾ ਮੁੱਦਾ ਦੱਸਿਆ। 1.5 ਸਾਲ ਤੋਂ ਇਹਦੀ ਪੂਰੀ ਕਾਰਵਾਈ ਚੱਲ ਰਹੀ ਸੀ, ਪੇਸ਼ੀ ਤੇ ਪੇਸ਼ੀ, ਪੇਸ਼ੀ ਤੇ ਪੇਸ਼ੀ, ਪੇਸ਼ੀ ਤੇ ਪੇਸ਼ੀ। ਉਸ ਤੋਂ ਬਾਅਦ ਡੀਸੀ ਸਾਹਿਬ ਕਹਿੰਦੇ ਆ ਵਾਰ-ਵਾਰ ਕਿ ਬਈ ਪ੍ਰਦੂਸ਼ਣ ਬੋਰਡ ਕੋਲ ਆਏ ਕੇਸ, ਪ੍ਰਦੂਸ਼ਣ ਬੋਰਡ ਕੋਲ ਜਾਓ। ਪ੍ਰਦੂਸ਼ਣ ਬੋਰਡ ਬਠਿੰਡਾ ਦੇ ਅਧਿਕਾਰੀਆਂ ਨੂੰ ਮਿਲਦੇ ਆ, ਉਹ ਕਹਿੰਦੇ ਆ ਪਟਿਆਲੇ ਕੋਲੇ ਆ, ਪਟਿਆਲੇ ਕੋਲ ਜਾਓ। ਪਟਿਆਲੇ ਕੋਲ ਜਾਂਦੇ ਆ, ਪਟਿਆਲੇ ਵਾਲੇ ਕਹਿੰਦੇ ਆ ਬਠਿੰਡਾ ਕੋਲ ਹੈ। ਇਸੇ ਚੱਕਰ 'ਚ ਸਾਨੂੰ 35 ਤੋਂ 40 ਚੱਕਰ ਮਰਵਾਏ ਗਏ। ਇਸੇ ਜੋ ਕੰਟੀਨਿਊ 45 ਤੋਂ 35 ਚੱਕਰ ਮਰਵਾਏ ਗਏ। ਪਿਛਲੇ ਸਾਲ ਮੈਂ 8 ਤੋਂ 9 ਵਾਰ ਛੁੱਟੀ ਆ ਚੁੱਕੇ ਇਸੇ ਮੈਟਰ ਦੇ ਵਿੱਚ। ਇੱਕ ਜਵਾਨ ਦੀ ਛੁੱਟੀ ਫੈਮਿਲੀ ਲਈ ਹੁੰਦੀ ਹੈ, ਆਪਣੇ ਘਰ ਦੇ ਕੰਮ ਕਰਨ ਲਈ ਹੁੰਦੀ ਹੈ, ਨਾ ਕਿ ਇਦਾਂ ਬਰਬਾਦ ਕਰਨ ਲਈ ਹੁੰਦੀ ਹੈ। ਫਿਰ ਅਸੀਂ ਡੀਸੀ ਸਾਹਿਬ ਕੋਲ ਗਏ, ਪਹਿਲਾਂ ਵਾਲੇ ਡੀਸੀ ਸਾਹਿਬ ਨੂੰ ਦੋ ਵਾਰ ਮਿਲ ਚੁੱਕੇ, ਇਸ ਡੀਸੀ ਸਾਹਿਬ ਨੂੰ ਵੀ ਇੱਕ ਵਾਰ ਮਿਲ ਚੁੱਕੇ ਆ, ਨਹੀਂ ਕਾਰਵਾਈ ਹੋਈ ਸਾਡੀ। ਲਾਸਟ ਤੇ ਕੀ ਫੈਸਲਾ ਆਉਂਦਾ ਹੈ ਇਥੋਂ ਆਪਣੇ ਅਧਿਕਾਰੀ ਦਾ ਕਿ ਇਹਦਾ ਮੂੰਹ ਘੁਮਾ ਕੇ ਇਹਨੂੰ ਚਲਾ ਲਓ, ਜਾਂ ਤਾਂ ਸਾਨੂੰ ਗਲਤ ਸਾਬਤ ਕਰੋ। ਪਹਿਲੀ ਗੱਲ ਤਾਂ ਜਦ ਕਿਸੇ ਵੀ ਇੰਡਸਟਰੀ ਦੇ ਵਿੱਚ 10 ਤੋਂ 12 ਸਾਲ ਮੀਟਰ ਨਹੀਂ ਹੈਗਾ ਤਾਂ ਉਹ ਆਲਰੇਡੀ ਬੰਦ ਹੈ। 10 ਤੋਂ 12 ਸਾਲ ਤੁਸੀਂ ਕੰਟੀਨਿਊ ਕਿੱਦਾਂ ਦਿਖਾ ਸਕਦੇ ਹੋ ਕਿ ਚੱਲਦੀ ਆ ਰਹੀ ਹੈ, ਜਦ ਮੀਟਰ ਹੀ ਨਹੀਂ? ਇੱਕ ਘਰ ਨਹੀਂ ਚੱਲ ਸਕਦਾ ਮੀਟਰ ਤੋਂ ਬਿਨਾਂ, ਫਿਰ ਇੰਡਸਟਰੀ ਕਿੱਦਾਂ ਚੱਲ ਸਕਦੀ ਹੈ? ਬਸ ਕੁੱਲ ਮਿਲਾ ਕੇ ਸਾਰੇ ਕਾਸੇ ਦੀ ਮਿਲੀ ਭੁਗਤ ਹੈ ਤੇ ਇਹਦੀਆਂ ਮਸ਼ੀਨਾਂ ਵਗੈਰਾ ਦਾ ਹਰ ਚੀਜ਼ ਸਾਡੇ ਲਈ ਪ੍ਰੂਫ ਦੇ ਚੁੱਕੇ ਡੀਸੀ ਸਾਹਿਬ ਨੂੰ। ਬਸ ਇੰਨਾ ਕਹਿ ਕੇ ਉਹ ਬੰਦਾ ਪੈਸੇ ਵਾਲਾ, ਉਹਦੇ ਪੰਜ ਸੱਤ ਸਕੂਲ ਹੈ, ਪੈਟਰੋਲ ਪੰਪ ਹੈ, 200 ਕਿੱਲਾ ਜ਼ਮੀਨ ਹੈ। ਬੁਢਲਾਡੇ ਵਿੱਚ ਕਿਸੇ ਵੀ ਬੰਦੇ ਦੀ ਹਿੰਮਤ ਨਹੀਂ ਕਿ ਉਹਦੇ ਖਿਲਾਫ ਬੋਲੇ। ਮੈਂ ਪ੍ਰਸ਼ਾਸਨ ਨੂੰ ਬੇਨਤੀ ਕਰਦਾ, ਭਗਵੰਤ ਮਾਨ ਸਾਹਿਬ ਨੂੰ ਬੇਨਤੀ ਕਰਦਾ ਕਿ ਸਾਡੀ ਆਵਾਜ਼ ਸੁਣੀ ਜਾਵੇ, ਸਾਨੂੰ ਸੱਚ ਦਾ ਫੈਸਲਾ ਕੀਤਾ ਜਾਵੇ। ਜੇ ਫੈਸਲਾ ਨਹੀਂ ਹੁੰਦਾ, ਸਾਡਾ ਧਰਨਾ ਇੱਦਾਂ ਹੀ ਜਾਰੀ ਰਹੂਗਾ। ਸਤਿ ਸ਼੍ਰੀ ਅਕਾਲ, ਜੈ ਹਿੰਦ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ। ਇਹ ਦੋ ਫੌਜੀ ਵੀਰਾਂ ਦੇ ਅੱਜ ਭੁੱਖ ਹੜਤਾਲ ਤੇ ਬੈਠੇ ਨੇ, ਇਹਨਾਂ ਨੇ ਸ਼ੁਰੂ ਕਰੀ ਅੱਜ ਤੋਂ। ਇਹਨਾਂ ਦਾ ਕਾਰਨ ਇਹ ਹੈ, ਤੁਸੀਂ ਸਾਰਿਆਂ ਨੇ ਦੇਖਿਆ ਹੋਊਗਾ, ਇਹਨਾਂ ਦੇ ਘਰ ਦੇ ਨਾਲ ਸ਼ੈਲਰ ਲੱਗਿਆ ਹੋਇਆ, ਜਮਾਂ ਸਾਂਝੀ ਕੰਧ ਹੈ। ਸ਼ੈਲਰ ਦੀ ਵੇਸਟੇਜ ਉੱਡ ਕੇ ਸਿਲਕਾ, ਸੁਸਰੀ ਵਗੈਰਾ ਇਹਨਾਂ ਦੇ ਘਰੇ ਆਉਂਦਾ ਹੈ। ਇਹਨਾਂ ਦੇ ਬੱਚਿਆਂ ਪ੍ਰਦੂਸ਼ਣ ਹੁੰਦਾ ਹੈ, ਈਕੋ ਸਾਊਂਡ ਪੋਲੂਸ਼ਨ ਇਹਨਾਂ ਦੇ ਬੱਚਿਆਂ ਦੇ ਕੰਨਾਂ 'ਚ ਪੈਂਦੀ ਆ, ਤਾਂ ਉਹ ਦਿੱਕਤ ਹੁੰਦੀ ਹੈ, ਪ੍ਰੋਬਲਮ ਹੋ ਰਹੀ ਹੈ। ਇੰਡਸਟਰੀ ਏਰੀਆ ਰਿਹਾਇਸ਼ੀ ਏਰੀਆ ਜਿੱਥੇ ਉੱਥੇ ਇੰਡਸਟਰੀ ਨਹੀਂ ਲੱਗ ਸਕਦੀ। ਸੋ ਇਹ ਦੇਸ਼ ਤੇ ਵੀ ਲੜਦੇ ਨੇ, ਇੱਥੇ ਵੀ ਲੜ ਰਹੇ ਨੇ। ਲੋਕਾਂ ਨੂੰ ਬੇਨਤੀ ਹੈ, ਵੱਧ ਤੋਂ ਵੱਧ ਇਹਨਾਂ ਨਾਲ ਹੱਥ ਖੜੋ ਤੇ ਪ੍ਰਸ਼ਾਸਨ ਨੂੰ ਬੇਨਤੀ ਹੈ ਜੀ, ਮਸਲਾ ਹੱਲ ਕਰੋ। ਸਾਨੂੰ ਹੁਣ ਇਹਨੇ ਪਤਾ ਲੱਗਿਆ ਇੱਕ ਬਹੁਤ ਵੱਡੇ ਪਾਰਟੀ ਦੇ ਲੀਡਰ ਦਾ ਸ਼ੈਲਰ ਵਾਲਿਆਂ ਨਾਲ ਗੰਢ ਜੋੜਾ ਪੂਰਾ ਜੱਜ ਕੇ ਉਹਨਾਂ ਨੇ ਕੱਲ ਅਫਸਰਾਂ ਨੂੰ ਫੋਨ ਕਰਿਆ, ਆਲਾ ਅਧਿਕਾਰੀਆਂ ਨੂੰ। ਸੋ ਲੋਕਾਂ ਨੂੰ ਬੇਨਤੀ ਹੈ, ਇਹ ਫੌਜੀ ਵੀ ਬਾਰਡਰਾਂ ਤੇ ਲੜਦੇ ਨੇ, ਇਹਨਾਂ ਦੇ ਪਰਿਵਾਰ ਦੀ ਰਾਖੀ ਕਰਨਾ ਆਪਣਾ ਫਰਜ਼ ਹੈ। ਸੰਘਰਸ਼ੀ ਲੋਕ ਆਏ ਨੇ ਅੱਜ, ਇਕੱਠੇ ਹੋਏ ਨੇ। ਪੱਤਰਕਾਰਾਂ ਦਾ ਤੁਹਾਡਾ ਵੀ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ।
ਹਾਂਜੀ ਸਰ ਜੀ, ਅੱਜ ਫੌਜੀ ਪਰਿਵਾਰ ਵੱਲੋਂ ਧਰਨਾ ਲਗਾਇਆ ਗਿਆ ਹੈ, ਇਸ ਬਾਰੇ ਤੁਸੀਂ ਕੀ ਕਹੋਗੇ ਜੀ?
ਇਹ ਜਿਹੜਾ ਧਰਨਾ ਇਹਨਾਂ ਨੇ ਲਗਾਇਆ ਹੈ, ਇਸ ਸੰਬੰਧੀ ਇਹਨਾਂ ਨੇ ਪਿਛਲੇ ਸਾਲ ਇੱਕ ਸੀਆਰਪੀਸੀ ਸੈਕਸ਼ਨ 133 ਅਧੀਨ ਇੱਕ ਕੇਸ ਫਾਈਲ ਕੀਤਾ ਸੀਗਾ ਕਿ ਇਹਨਾਂ ਦੇ ਘਰ ਕੋਲ ਇੱਕ ਸ਼ੈਲਰ ਹੈਗਾ ਜਿਹੜਾ ਕਿ ਪੋਲਿਊਸ਼ਨ ਕਰਦਾ ਹੈ, ਜਿਸ ਨਾਲ ਇਹਨਾਂ ਦਾ ਪ੍ਰਭਾਵਿਤ ਹੁੰਦਾ ਜੀਵਨ। ਉਸ ਸੰਬੰਧੀ ਕਿਉਂਕਿ ਇਹ ਪੋਲਿਊਸ਼ਨ ਕੰਟਰੋਲ ਬੋਰਡ ਪੰਜਾਬ ਤੇ ਫੂਡ ਐਂਡ ਸਪਲਾਈ ਮਹਿਕਮੇ ਨਾਲ ਸੰਬੰਧਿਤ ਸੀ, ਉਹਨਾਂ ਕੋਲੋਂ ਭੇਜਿਆ ਗਿਆ ਸੀਗਾ। ਉਹਨਾਂ ਦੇ ਵੱਲੋਂ ਪੜਤਾਲ ਕਰਕੇ ਜੋ ਵੀ ਰਿਪੋਰਟਾਂ ਆਈਆਂ ਗਈਆਂ, ਉਹਨਾਂ ਦੇ ਆਧਾਰ ਤੇ ਇਹ ਕੇਸ ਦਾ ਨਵੰਬਰ ਦੇ ਵਿੱਚ ਫੈਸਲਾ ਕਰ ਦਿੱਤਾ ਗਿਆ ਸੀਗਾ। ਸੋ ਇਹ ਜਿਹੜੇ ਨੇ ਸ਼ਾਇਦ ਉਸ ਫੈਸਲੇ ਤੋਂ ਖੁਸ਼ ਨਹੀਂ ਹੈ, ਜਿਸ ਕਰਕੇ ਇਹਨਾਂ ਨੇ ਧਰਨਾ ਲਗਾਇਆ ਹੈ, ਜਦਕਿ ਇਹ ਇੱਕ ਅਦਾਲਤੀ ਮਾਮਲਾ ਸੀਗਾ ਤੇ ਉਸ ਦਾ ਉਸੇ ਪ੍ਰਕਾਰ ਨਾਲ ਫੈਸਲਾ ਕੀਤਾ ਗਿਆ ਸੀ।